ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਤਿਆਹੀਆ ਕੀਤਾ ਹੋਇਆ ਸੀ ਕਿ ਜੋ ਪਿਛਲੀਆਂ ਸਰਕਾਰਾਂ ਨੇ ਇਹ ਜ਼ਹਿਰ ਦਾ ਛੇਵਾਂ ਦਰਿਆ ਪੰਜਾਬ ਦੀ ਧਰਤੀ ਤੇ ਉੱਪਰ ਸ਼ੁਰੂ ਕੀਤਾ ਉਹਨੂੰ ਉਠਲ ਪਾਈ ਜਾਵੇ ਤੇ ਇਸੇ ਮੁਹਿੰਮ ਦੇ ਤਹਿਤ 1 ਮਾਰਚ ਤੋਂ ਵੱਡੇ ਪੱਧਰ ਦੇ ਉੱਪਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਆਗਾਜ਼ ਹੋਇਆ ਜਿਦੇ ਵਿੱਚ ਦੋਨੋਂ ਪਾਲਿਸੀਜ਼ ਦੇ ਉੱਪਰ ਇੱਕ ਪਾਸੇ ਸਪਲਾਈ ਰਿਡਕਸ਼ਨ ਜਿਦੇ ਤੇ ਪੁਲਿਸ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੀ ਹੈ ਵੱਡੇ ਛੋਟੇ ਨਸ਼ੇ ਤਸਕਰ ਫੜੇ ਜਾ ਰਹੇ ਨੇ ਔਰ ਜਿੰਨਾ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਹਿਯੋਗ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਕੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਆਪਦੇ ਮਹਿਲ ਸਾਰੇ ਨੇ ਉਹਨਾਂ ਮਹਿਲਾਂ ਨੂੰ ਵੀ ਤਾਇਸ ਲੈਸ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ ਦੂਜੇ ਪਾਸੇ ਡਿਮਾਂਡ ਰਿਡਕਸ਼ਨ ਕਿ ਜੇ ਮੰਗ ਹੀ ਜਦੋਂ ਤੱਕ ਨਹੀਂ ਕੱਢੂਗੀ ਉਦੋਂ ਤੱਕ ਇਹਦੇ ਉੱਪਰ 100% ਜਿੱਤੇ ਜਿਹੜੀ ਉਹ ਨਹੀਂ ਪਾਈ ਜਾ ਸਕਦੀ ਹੈਗੀ ਹੁਣ ਇੱਕ ਨਵਾਂ ਉਪਰਾਲਾ ਜਿਹੜਾ ਕਿ ਮੈਂ ਸਮਝਦਾ ਕਿ ਇਕੱਲੇ ਪੰਜਾਬ ਦੇ ਨਹੀਂ ਪੂਰੇ ਮੁਲਕ ਦੇ ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ ਕਿਸੇ ਪਾਰਟੀ ਵੱਲੋਂ ਕਿ ਪਹਿਲੀ ਵਾਰੀ ਉਪਰਾਲਾ ਹੋ ਰਿਹਾ ਹੈ ਕਿ ਇੱਕ ਸਪੈਸ਼ਲ ਕਮੇਟੀ ਹੈ ਜਿਹੜੀ ਉਹੋ ਬਣਾਈ ਗਈ ਹੈ ਜਿਹਦੇ ਵਿੱਚ ਪੰਜ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ ਔਰ ਇਸ ਕਮੇਟੀ ਦਾ ਜਿਹੜਾ ਮੇਨ ਮੁੱਖ ਮਕਸਦ ਹੋਊਗਾ ਉਹ ਇਹੀ ਹੋਊਗਾ ਕਿ ਹਰ ਘਰ ਪਹੁੰਚ ਕੇ ਕੇਜੂਰ ਸਾਹਿਬ ਆਪ ਮਾਨ ਸਾਹਿਬ ਤੇ ਸੋਸੋਧਿਆ ਸਾਹਿਬ ਅਸੀਂ ਸਾਰੇ ਲੋਕ ਐਮ ਐਲ ਏ ਮਨਿਸਟਰ ਸਾਡੇ ਸਾਰੇ ਵਰਕਰ ਅਹੁਦੇਦਾਰ ਸਾਰੇ ਦੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕਰਨ ਦੇ ਲਈ ਇੱਕ ਸਪੈਸ਼ਲ ਸੈੱਲ ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਆਜਾਵਾਦੀ ਪਾਰਟੀ ਵੱਲੋਂ ਬਣਾਇਆ ਗਿਆ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ ਉਹਨੂੰ ਆਈਡੈਂਟੀਫਾਈ ਕਰਕੇ ਉਸ ਘਰ ਦੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ ਔਰ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰ ਔਰ ਪੁਲਿਸ ਉਸ ਸਾਹਬ ਨਾਲ ਹੈਂਡਲ ਕਰੇ ਔਰ ਜੀਪੀਐਸ ਦੇ ਇਨਫੋਰਮੇਸ਼ਨ ਨਸ਼ੀਏ ਵੇਚਣ ਵਾਲੇ ਦੀਏ ਤੇ ਉਹਦੇ ਮੁਤਾਬਕ ਜਿਹੜਾ ਉਹ ਹੱਲ ਅਕੋਰਡਿੰਗਲੀ ਕੀਤਾ ਜਾਵੇ ਹੁਣ ਇਸ ਕਮੇਟੀ ਦੇ ਵਿੱਚ ਜਿਹਨਾਂ ਨੂੰ ਮੈਂ ਹੁਣ ਇੰਟਰੋਡਿਊਸ ਤੁਹਾਨੂੰ ਕਰਨ ਜਾ ਰਿਹਾ ਇਸ ਕਮੇਟੀ ਦੇ ਜਿਹਦਾ ਮਕਸਦ ਹੀ ਅਵੇਅਰਨੈਸ ਕੈਂਪੇਨ ਹੋਏਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਇਹ ਇਹ ਸਾਡਾ ਇੱਕ ਆਫੀਸ਼ੀਅਲ ਪਲੈਟਫਾਰਮ ਹੋਏਗਾ ਜਿਹੜੇ ਕਿ ਤੁਹਾਨੂੰ ਰੈਗੂਲਰ ਬੇਸਿਸ ਦੇ ਉੱਪਰ ਜਾਣਕਾਰੀ ਵੀ ਦੇਣਗੇ ਔਰ ਕੰਮ ਵੀ ਰਿਪੋਰਟ ਦੇਣਗੇ ਕਿਉਂਕਿ ਸਾਡੇ ਇਸ ਗਰੁੱਪ ਦੇ ਇਸ ਵਿੰਗ ਦੇ ਸਾਡੇ ਚੀਫ ਸਪੋਕਸਪਰਸਨ ਸ਼੍ਰੀ ਬਲਤੇਜ ਪੰਨੂ ਜੀ ਹੋਣਗੇ ਤੁਸੀਂ ਬੜੇ ਇਸੇ ਤਰੀਕੇ ਨਾਲ 5 ਜ਼ੋਨ ਜਿਹੜੇ ਬਣਾਏ ਗਏ ਨੇ ਉਹਦੇ ਵਿੱਚ ਮਾਝਾ ਜ਼ੋਨ ਦੇ ਕੋਆਰਡੀਨੇਟਰ ਸਾਡੇ ਹੋਣਗੇ ਮੈਡਮ ਸੋਨੀਆ ਮਾਨ ਜੀ ਦੋਆਬੇ ਦੇ ਲਈ ਨયਨ ਛਾਵੜਾ ਜੀ ਮਾਲਵਾ ਈਸ ਤੋਂ ਜਗਦੀਪ ਜੱਗਾ ਜੀ ਇਹ ਪਟਿਆਲੇ ਤੋਂ ਨੇ ਇਹ ਕੋਆਰਡੀਨੇਟਰ ਹੋਣਗੇ ਮਾਲਵਾ ਵੈਸਟ ਚਸ਼ਪਿੰਦਰ ਚਾਹਲ ਜੀ ਮਾਨਸਾ ਤੋਂ ਔਰ ਮਾਲਵਾ ਸੈਂਟਰਲ ਸੁਖਦੀਪ ਸਿੰਘ ਢਿਲਵਾ ਇਹ ਪੰਜ ਜ਼ੋਨ ਕੋਆਰਡੀਨੇਟਰਸ ਨੇ ਜਿਨ੍ਹਾਂ ਨੇ ਔਨ ਵਾਲੇ ਸਮੇਂ ਵਿੱਚ ਜਦੋਂ ਤੱਕ ਨਸ਼ਿਆਂ ਨੂੰ ਜੜੋਂ ਖਤਮ ਹਰ ਘਰ ਦੇ ਵਿੱਚੋਂ ਨਹੀਂ ਕਰ ਦਿੱਤਾ ਜਾਂਦਾ ਜਦੋਂ ਤੱਕ ਡਿਮਾਂਡ ਰਿਡਕਸ਼ਨ ਜ਼ੀਰੋ ਤੇ ਨਹੀਂ ਲਿਆਂਦੀ ਜਾਏਗੀ ਪੰਜਾਬ ਦੇ ਵਿੱਚ ਉਦੋਂ ਤੱਕ ਇਹ ਨੂੰ ਇਹ ਇਹ ਕਮੇਟੀ ਜਿਹੜੀ ਇਹ ਦਿਨ ਰਾਤ ਕੰਮ ਕਰਦੀ ਰਹੇਗੀ ਔਰ ਜਿੱਥੇ ਮੇਰੀ ਇਹਨਾਂ ਛੇਾਂ ਸਾਥੀਆਂ ਨੂੰ ਗੁੱਡ ਵਿਸ਼ੇਸ ਨੇ ਮੁਬਾਰਕਾਂ ਨੇ ਇਹਨਾਂ ਨੂੰ 올 ਦਾ ਬੈਸਟ ਉੱਥੇ ਹੀ ਮੈਂ ਪੰਜਾਬ ਦੇ ਹਰ ਘਰ ਨੂੰ ਹਰ ਵਿਅਕਤੀ ਨੂੰ ਹਰ ਐਨਜੀਓ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਸਾਡੇ ਸਾਥੀਆਂ ਦਾ ਸਾਥ ਦਿਓ ਤਾਂ ਕਿ ਆਪਾਂ ਇੱਕ ਜੁੱਟ ਇੱਕ ਮੁਠ ਹੋ ਕੇ ਪੰਜਾਬ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਆਪਾਂ